ਰਵਾਂਗੇ। ਮੈਂ ਹਮੇਸ਼ਾ ਹੀ ਪੰਥ ਦੀਆਂ ਰਵਾਇਤਾਂ ਤੇ ਪੰਥ ਦੇ ਸਿਧਾਂਤਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਦੇ ਮੁਤਾਬਕ ਆਪਾਂ ਚੱਲਾਂਗੇ। ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਸਾਰੇ ਜਾਣੇ ਆਪਾਂ ਮੰਨਦੇ ਹਾਂ, ਆਪਾਂ ਹਮੇਸ਼ਾ ਹੀ ਉਸ ਸਾਹਮਣੇ ਝੁਕਦੇ ਹਾਂ। ਸਾਡੇ ਗੁਰੂ Guru Granth Sahib, ਕੋਈ ਵਖਰੇਵਾ ਨਹੀਂ, ਕੌਮ ਇੱਕ ਵਾ, ਇੱਕ ਰਵੇਗੀ। ਆਪਾਂ ਹਮੇਸ਼ਾ ਹੀ ਗੁਰੂ ਆਸ਼ੇ ਦੇ ਮੁਤਾਬਕ ਚੱਲਾਂਗੇ। ਇਹ ਸਮੁੱਚੀ ਕੌਮ ਦੇ ਨਾਲ ਵਾਅਦਾ ਹੈ। ਸਾਡੀਆਂ ਰਗਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਹੈ ਤੇ ਪੰਥ ਦੇ ਨਾਲ ਵਫਾਦਾਰੀਆਂ ਸਾਨੂੰ ਗੁਰੂ ਨੇ ਸਿਖਾਈਆਂ। ਹਮੇਸ਼ਾ ਹੀ ਪੰਥ ਦੇ ਸੇਵਾਦਾਰ ਹਾਂ ਤੇ ਸੇਵਾਦਾਰ ਰਵਾਂਗੇ। ਇਹਦੀ ਮਾਣ ਮਰਿਆਦਾ ਮਹਾਨ ਆ, ਇਸੇ ਤਰ੍ਹਾਂ ਇਹ ਮਹਾਨ ਰਹਿਣਗੀਆਂ। ਅਸੀਂ ਸਾਰੇ ਹੀ ਸਮੁੱਚੇ ਪੰਥ ਵਾਲੇ ਇੱਕ ਮੁੱਠ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲਾਂਗੇ। ਆਪਾਂ ਇੱਕ ਨਿਸ਼ਚਾ ਕਰਕੇ ਜਾਈਏ ਕਿ ਅਸੀਂ ਨਿਰੋਲ ਪੰਥ ਦੀ ਚੜ੍ਹਦੀ ਕਲਾ, ਪੰਥ ਦੇ ਬੋਲ ਬਾਲਿਆਂ ਦੀ ਜਿਹੜੀ ਅਰਦਾਸ ਆ, ਉਹਦੇ ਲਈ ਤਤਪਰ ਰਵਾਂਗੇ। ਮੈਂ ਹਮੇਸ਼ਾ ਹੀ ਪੰਥ ਦੀਆਂ ਰਵਾਇਤਾਂ ਤੇ ਪੰਥ ਦੇ ਸਿਧਾਂਤਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਦੇ ਮੁਤਾਬਕ ਆਪਾਂ ਚੱਲਾਂਗੇ। ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਸਾਰੇ ਜਾਣੇ ਆਪਾਂ ਮੰਨਦੇ ਹਾਂ, ਆਪਾਂ ਹਮੇਸ਼ਾ ਹੀ ਉਸ ਸਾਹਮਣੇ ਝੁਕਦੇ ਹਾਂ। ਸਾਰਿਆਂ ਦਾ ਹੀ ਧੰਨਵਾਦ। ਪੰਥ ਇੱਕ ਵਾ, ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ। ਸਾਡੇ ਗੁਰੂ Guru Granth Sahib ਤੇ ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪਜੀ ਸਾਹਿਬ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਪ ਸਾਹਿਬ, ਉਹਨਾਂ ਦੀ ਬਾਣੀ ਤਵ ਪ੍ਰਸਾਦ ਸਵਈਏ, ਉਹਨਾਂ ਦੀ ਬਾਣੀ ਕਬਿਓ ਬਾਚ ਬੇਨਤੀ ਚੌਪਈ ਤੇ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ। ਫੇਰ ਅਸੀਂ ਪੰਜ ਕਕਾਰ ਇੱਕੋ ਜਿਹੇ ਪਾਉਨੇ ਆ। ਦੁਨੀਆ ਦੇ ਕਿਸੇ ਵੀ ਖਿੱਤੇ 'ਚ ਰਹੀਏ, ਅਸੀਂ ਵਾਸੀ ਹਾਂ ਅਨੰਦਪੁਰ ਸਾਹਿਬ ਦੇ। ਮੈਂ ਸਮਝਦਾ ਕੌਮ ਦੇ ਵਿੱਚ ਕੋਈ ਵਖਰੇਵਾ ਨਹੀਂ, ਕੌਮ ਇੱਕ ਵਾ, ਇੱਕ ਰਵੇਗੀ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਅਕਾਲੀ ਦਲ ਤੋਂ ਸਰਦਾਰ ਦਲਜੀਤ ਸਿੰਘ ਚੀਮਾ, ਮਹਾਂਪੁਰਸ਼ ਬਾਬਾ ਤੀਰਥ ਸਿੰਘ ਜੀ, ਜਿੰਨੇ ਵੀ ਦਲ ਪੰਥ ਆ, ਸਾਰਿਆਂ ਦਾ ਹੀ ਧੰਨਵਾਦ। ਪੰਥ ਦਾ ਧੰਨਵਾਦ, Guru Granth Sahib ਦਾ ਧੰਨਵਾਦ। ਰੋਮ ਰੋਮ ਤੋਂ ਤੁਹਾਡੇ ਰਿਣੀ। ਆਪਾਂ ਹਮੇਸ਼ਾ ਹੀ ਗੁਰੂ ਆਸ਼ੇ ਦੇ ਮੁਤਾਬਕ ਚੱਲਾਂਗੇ। ਇਹ ਸਮੁੱਚੀ ਕੌਮ ਦੇ ਨਾਲ ਵਾਅਦਾ ਹੈ। ਸਾਡੀਆਂ ਰਗਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਹੈ ਤੇ ਪੰਥ ਦੇ ਨਾਲ ਵਫਾਦਾਰੀਆਂ ਸਾਨੂੰ ਗੁਰੂ ਨੇ ਸਿਖਾਈਆਂ। ਹਮੇਸ਼ਾ ਹੀ ਪੰਥ ਦੇ ਸੇਵਾਦਾਰ ਹਾਂ ਤੇ ਸੇਵਾਦਾਰ ਰਵਾਂਗੇ। ਬਹੁਤ ਧੰਨਵਾਦ ਸਰਦਾਰ।
ਸਾਰੇ ਗੁਰਸਿੱਖਾਂ ਦੇ ਸਭ ਨੂੰ।
ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਨਿਮਰਤਾ ਵਾਲੇ ਆ। ਕੱਲ ਮੈਂ ਫੋਨ ਕੀਤਾ ਤੇ ਕੋਰਟ ਦੇ ਵਿੱਚ ਆਪਣੀ ਕੇਸ ਲੜ ਰਹੇ ਸੀ, ਕੋਈ ਵਕਾਲਤ ਵੀ ਕਰਦੇ ਆ, ਇਮਾਨਦਾਰ ਨੇ ਬਹੁਤ। ਇਹਨਾਂ ਨੇ ਵੀ ਬਹੁਤ ਧੰਨ ਸਾਥ ਦਿੱਤਾ, ਸਰਦਾਰ ਸੁੱਚਾ ਸਿੰਘ ਜੀ ਤੇ ਦਲਜੀਤ ਸਿੰਘ ਜੀ ਭਿੰਡਰ। ਬਾਕੀ ਮੈਂ ਪਟਨਾ ਸਾਹਿਬ ਗਿਆ ਸੀ, ਦਿਲ ਖੁਸ਼ ਹੋਇਆ। ਹੁਣ ਹਜੂਰ ਸਾਹਿਬ ਵੀ ਜਾਣਾ ਹੈ। ਇਹ ਸਮੁੱਚੇ ਜਿਹੜੇ ਸਾਡੇ ਤਖਤ ਵਾ, ਇਹਦੀ ਮਾਣ ਮਰਿਆਦਾ ਮਹਾਨ ਆ, ਇਸੇ ਤਰ੍ਹਾਂ ਇਹ ਮਹਾਨ ਰਹਿਣਗੀਆਂ। ਅਸੀਂ ਸਾਰੇ ਹੀ ਸਮੁੱਚੇ ਪੰਥ ਵਾਲੇ ਇੱਕ ਮੁੱਠ ਹੋ ਕੇ Guru Granth Sahib ਦੀ ਅਗਵਾਈ ਵਿੱਚ ਚੱਲਾਂਗੇ। ਗੁਰੂ ਦਾ ਸਰੀਰ ਜਿਹੜਾ ਹੈ, ਇਹ ਗੁਰੂ ਕਾ ਪੰਥ, ਆਪਾਂ ਇਹਦੇ ਸੇਵਾਦਾਰ ਹਾਂ ਤੇ ਸਦਾ ਰਵਾਂਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਕੋਸ਼ਿਸ਼ ਕਰਾਂਗੇ, ਜਿਹੜੀ ਲਹਿਰ ਆ ਨਾ, ਖੁਆਰ ਹੋਏ ਸਭ ਮਿਲेंगे। ਆਪਾਂ ਕੋਸ਼ਿਸ਼ ਕਰਾਂਗੇ, ਸਾਡੇ ਭਰਾਵਾਂ ਨੂੰ ਵਰਗਲਾਇਆ ਜਾ ਰਿਹਾ ਮਾਝੇ ਦੇ ਵਿੱਚ, ਆਪਾਂ ਰੋਕਣਾ ਹੈ। ਇਹ ਪੰਜਾਬ ਹੈ, ਪੰਜਾਬ।